ਆਪਾਂ ਕਾਟਨ ਦੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਹਾਈ ਡਿਮਾਂਡ ਤੇ ਇਹਨਾਂ ਦੀ, ਬਹੁਤ ਜ਼ਿਆਦਾ ਮੰਗ ਰਹੇ ਨੇ ਕਿ ਕਾਟਨ ਦੇ ਪ੍ਰਿੰਟਡ ਸੂਟ ਲੈ ਕੇ ਆਓ, ਬਟ ਪ੍ਰਾਈਸ ਸਭ ਦਾ ਅਲੱਗ-ਅਲੱਗ ਹੋਏਗਾ। ਜਿਸ ਤਰ੍ਹਾਂ ਦਾ ਸਟੱਫ ਹੋਏਗਾ, ਉੱਦਾਂ ਦਾ ਹੀ ਇਹਨਾਂ ਦਾ ਪ੍ਰਾਈਸ ਹੋਏਗਾ। ਦੇਖੋ, ਇਹ ਸੂਟ ਆਪਾਂ ਫਸਟ ਤੇ ਐਡ ਕੀਤੇ ਹੋਏ ਨੇ, ਸਾਰੇ ਹੀ ਡਿਜੀਟਲ ਪ੍ਰਿੰਟ ਦੇ ਸੂਟ ਹੋਣਗੇ। ਵਧੀਆ ਓਰੀਜਨਲ ਕਾਟਨ ਦੇ ਇਹ ਸੂਟ ਨੇ, ਪੰਜ ਮੀਟਰ all over suit ਹੋਏਗਾ ਵਿਦਆਊਟ ਦੁਪੱਟਾ। ਤੁਸੀਂ ਇਹਨਾਂ ਨੂੰ ਲੈਸਾਂ ਲਾ ਕੇ ਐਮਬ੍ਰੋਇਡਰੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਨੂੰ ਸੂਟ ਨੂੰ ਬਣਾਓ, ਕਿਤੇ ਨਹੀਂ ਜਾਏਗਾ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਵੀ ਇੱਕ ਕੈਮਰਿਕ ਕਾਟਨ ਦੇ ਸੂਟ ਹੁੰਦੇ ਨੇ, ਜਿਹੜੇ ਆਪਾਂ ਵਿੱਚ ਐਡ ਵੀ ਕੀਤੇ ਹੋਏ ਨੇ। ਇਹ ਵੀ ਸੂਟਾਂ ਦੇ ਇਹਨਾਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਜੇਕਰ ਤੁਸੀਂ ਡੇਲੀ ਵੇਅਰ ਵਾਸਤੇ ਘਰੇ ਯੂਜ਼ ਕਰਨਾ ਚਾਹੁੰਦੇ ਤਾਂ ਤੁਸੀਂ ਇੱਦਾਂ ਦੇ ਫੈਬਰਿਕ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਕਲਰਸ ਇਹਨਾਂ ਦੇ ਹੁੰਦੇ ਨੇ। ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਆ ਜਾਂਦਾ ਜੀ। ਬਹੁਤ ਜ਼ਿਆਦਾ ਸੋਹਣੇ ਨੇ ਪ੍ਰਿੰਟ ਸੂਟ ਨੇ, ਪੰਜ ਮੀਟਰ all over suit ਹੋਊਗਾ। ਅਤੇ ਇਸ ਤੋਂ ਇਲਾਵਾ ਐਂਡ 'ਤੇ ਆਪਾਂ ਬਹੁਤ ਜ਼ਿਆਦਾ ਸੋਹਣੇ ਸੂਟ ਦੁਪੱਟਿਆਂ ਵਾਲੇ, ਪਿਓਰ ਦੇ ਦੁਪੱਟਿਆਂ ਵਾਲੇ ਪ੍ਰਿੰਟ ਸੂਟ ਵੀ ਐਡ ਕੀਤੇ ਨੇ। ਪ੍ਰਾਈਜ਼ ਵੀ ਦਿੱਤਾ ਹੋਇਆ, ਤੁਸੀਂ ਉਹਨਾਂ 'ਚੋਂ ਵੀ ਸੂਟ ਆਰਡਰ ਕਰ।